ਵਿਕਸਿਤ ਭਾਰਤ ਸੰਕਲਪ ਯਾਤਰਾ ਤਹਿਤ ਪਠਾਨਕੋਟ ਦੇ ਪਿੰਡਾਂ ਨੂੰ ਕੇਂਦਰ ਸਰਕਾਰ ਦੀਆਂ ਸਹੂਲਤਾਂ ਦਾ ਲਾਭ ਦਿੱਤਾ ਜਾ ਰਿਹਾ ਹੈ। ਜਾਗਰੂਕਤਾ ਵੈਨਾਂ ਜ਼ਿਲ੍ਹੇ ਦੇ ਪਿੰਡਾਂ ਵਿੱਚ ਮੈਡੀਕਲ ਕੈਂਪ ਲਗਾ ਕੇ ਲੋਕਾਂ ਤੱਕ ਇਲਾਜ ਦੀ ਸਹੂਲਤ ਪਹੁੰਚਾ ਰਹੀਆਂ ਨੇ। ਇਸ ਦੌਰਾਨ ਵੱਖ-ਵੱਖ ਸਰਕਾਰੀ ਸਹੂਲਤਾਂ ਬਾਰੇ ਵੀ ਲੋਕਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਹੈ। ਪਠਾਨਕੋਟ ਦੇ ਪਿੰਡ ਮਨਵਾਲ 'ਚ ਵਿਕਸਿਤ ਭਾਰਤ ਯਾਤਰਾ ਤਹਿਤ ਲੋਕਾਂ ਨੂੰ ਕੇਂਦਰ ਸਰਕਾਰ ਦੀਆਂ ਸਕੀਮਾਂ ਬਾਰੇ ਜਾਗਰੂਕ ਕੀਤਾ ਗਿਆ। ਇਸ ਮੌਕੇ ਪਿੰਡ ਦੇ ਲੋਕਾਂ ਨੇ ਮੇਰੀ ਕਹਾਣੀ ਮੇਰੀ ਜ਼ੁਬਾਨੀ ਸਿਰਲੇਖ ਹੇਠ ਕੇਂਦਰ ਸਰਕਾਰ ਦੀਆਂ ਲੋਕ ਭਲਾਈ ਸਕੀਮਾਂ ਦੀ ਸ਼ਲਾਘਾ ਕੀਤੀ ਅਤੇ ਲਾਭਪਾਤਰੀਆਂ ਨੇ ਆਪਣੇ ਵਿਚਾਰ ਵੀ ਬਾਕੀਆਂ ਨਾਲ ਸਾਂਝੇ ਕੀਤੇ।
ਮੈਨੂੰ ਮੋਦੀ ਸਰਕਾਰ ਵੱਲੋਂ ਪੈਸੇ ਵੀ ਮਿਲੇ ਆ ਪੰਜ ਹਜ਼ਾਰ ਅਤੇ ਮੇਰੇ ਬੱਚੇ ਆਂਗਣਵਾੜੀ 'ਚ ਪੜ੍ਹਦੇ ਆ, ਸਾਨੂੰ ਰਾਸ਼ਨ ਵੀ ਮਿਲਦਾ ਜੀ। ਵਧੀਆ ਸਕੀਮ ਹੈ ਕਿ ਸਾਡੇ ਬੱਚਿਆਂ ਨੂੰ ਲਾਭ ਮਿਲਦਾ ਇਹਦੇ ਸਕੀਮ ਦਾ।
ਮੇਰਾ ਨਾਮ ਭਿੰਦਰ ਦੇਵੀ, ਮੈਂ ਮਨਵਾਲ ਦੀ ਰਹਿਣ ਵਾਲੀ, ਸ਼ਿਵ ਸ਼ਕਤੀ ਮੈਂਬਰ ਦੀ ਪ੍ਰਧਾਨ ਅਤੇ ਹੋਰ ਇਸ ਗਰੁੱਪ ਵਿੱਚ ਬਹੁਤ ਫਾਇਦੇ ਨੇ। ਕਈਆਂ ਨੇ ਲੋਨ ਵੀ ਲਿਆ ਅਤੇ ਕੰਮ ਕੀਤੇ ਆਪਣੇ।
ਨਮਸਕਾਰ, ਮੇਰਾ ਨਾਮ ਮਧੂ ਰਾਣੀ ਹੈ। ਮੈਂ ਮਨਵਾਲ ਪਿੰਡ ਦੀ ਰਹਿਣ ਵਾਲੀ ਹਾਂ ਔਰ ਜੋ ਮੋਦੀ ਸਰਕਾਰ ਦੀ ਸਕੀਮ ਹੈ ਆਜੀਵਿਕਾ ਹੈਲਪ ਗਰੁੱਪ, ਬਹੁਤ ਵਧੀਆ ਹੈ। ਇਸ ਤੋਂ ਸਾਨੂੰ ਅਸ ਦਸ ਗਰੁੱਪ, ਦਸ ਮੈਂਬਰ ਜੁੜੇ ਆ ਗਰੁੱਪ 'ਚ ਔਰ ਸਾਨੂੰ ਸਾਰਿਆਂ ਨੂੰ ਬਹੁਤ ਲਾਭ ਮਿਲਿਆ।
ਇਸ ਦੌਰਾਨ ਆਯੁਸ਼ਮਾਨ ਕਾਰਡ ਬਣਾਉਣ ਦਾ ਕੈਂਪ ਵੀ ਲਗਾਇਆ ਗਿਆ। ਕੇਂਦਰ ਸਰਕਾਰ ਵੱਲੋਂ ਭੇਜੀ ਗਈ ਮੋਬਾਈਲ ਵੈਨ ਰਾਹੀਂ ਲਾਭਪਾਤਰੀਆਂ ਨੂੰ ਵੱਧ ਤੋਂ ਵੱਧ ਸਰਕਾਰੀ ਸਕੀਮਾਂ ਦਾ ਲਾਭ ਲੈਣ ਲਈ ਪ੍ਰੇਰਿਤ ਕੀਤਾ ਗਿਆ। ਇਹਨਾਂ ਵੈਨਾਂ ਰਾਹੀਂ ਕੇਂਦਰ ਸਰਕਾਰ ਦੀਆਂ ਸਤਾਰਾਂ ਜਨਹਿਤ ਯੋਜਨਾਵਾਂ ਬਾਰੇ ਜਾਗਰੂਕ ਕੀਤਾ ਜਾ ਰਿਹਾ ਹੈ।